ਲੁੱਟ ਖੋਹ ਕਰਨ ਵਾਲੇ ਗਰੋਹ ਦਾ ਕੀਤਾ ਫਰੀਦਕੋਟ ਪੁਲਿਸ ਨੇ ਪਰਦਾਫਾਸ਼। ਪੰਜ ਵਿਅਕਤੀਆਂ ਨੂੰ ਤੇਜ਼ਧਾਰ ਹਥਿਆਰਾਂ ਸਮੇਤ ਕੀਤਾ ਕਾਬੂ। ਇਹਨਾਂ ਵਿਅਕਤੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਇਸ ਮੌਕੇ ਤੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਡੀਐਸਪੀ ਸਰਦਾਰ ਤਰਲੋਚਨ ਸਿੰਘ ਨੇ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਇਹ ਵਿਸ਼ੇਸ਼ ਰਿਪੋਰਟ।
ਅ, ਸਾਡੇ ਏਐਸਆਈ ਗੁਰਦਿੱਤ ਸਿੰਘ ਜੋ ਅ, ਸਿਟੀ ਫਰੀਦਕੋਟ ਵਿਖੇ ਅ, ਤਾਇਨਾਤ ਹੈ ਤੇ ਜਿਨ੍ਹਾਂ ਨੇ ਅ, ਸਾਦਿਕ ਚੌਂਕ ਵਿਖੇ ਨਾਕਾਬੰਦੀ ਕੀਤੀ ਹੋਈ ਸੀ, ਤਾਂ ਨਾਕਾਬੰਦੀ ਦੌਰਾਨ ਇੱਕ ਇਨਫੋਰਮੇਸ਼ਨ ਮਿਲਦੀ ਹੈ ਪੰਜ ਅ, ਕੋਈ ਪੰਜ ਨੌਜਵਾਨ ਅ, ਲੜਕੇ ਜਿਹੜੇ ਅ, ਦਾਣਾ ਮੰਡੀ ਵਿਖੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਅ, ਤਿਆਰੀ ਵਿੱਚ ਬੈਠੇ ਹੋਏ ਹਨ ਤੇ ਏਐਸਆਈ ਗੁਰਦਿੱਤ ਸਿੰਘ ਨੇ ਮੌਕੇ ਤੇ ਕਾਰਵਾਈ ਕਰਦੇ ਹੋਏ ਇਹਨਾਂ ਅ, ਪੰਜਾਂ ਨੌਜਵਾਨਾਂ ਨੂੰ ਪੁਲਿਸ ਪਾਰਟੀ ਸਮੇਤ ਅ, ਗ੍ਰਿਫਤਾਰ ਕੀਤਾ। ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਕੋਲੋਂ ਅ, ਜਿਹੜੇ ਤੇਜ਼ ਅ, ਮਾਰੂ ਹਥਿਆਰ ਮਿਲੇ, ਜਿਨ੍ਹਾਂ ਦੇ ਵਿੱਚ ਇੱਕ ਲੋਹੇ ਦੀ ਪਾਈਪ, ਇੱਕ ਕਿਰਚ, ਇੱਕ ਕਾਪਾ ਤੇ ਅ, ਇੱਕ ਦਤਾਰ, ਜਿਹੜੀ ਦਾਤਰ ਜਿਹੜੀ ਆਪਾਂ ਕਹਿੰਦੇ ਆ, ਉਹ ਇਹਨਾਂ ਤੋਂ ਮਿਲੀ। ਤੇ ਜਿਹੜਾ ਇਹਨਾਂ ਦੋਸ਼ੀਆਂ ਨੂੰ ਮੌਕੇ ਤੇ ਜਿਹੜੇ ਦੋਸ਼ੀ ਫੜੇ ਗਏ ਨੇ, ਇਹਨਾਂ 'ਚ ਜਿਹੜਾ ਇੱਕ ਮੇਨ ਦੋਸ਼ੀ ਜਿਹੜਾ ਇਹਨਾਂ ਦਾ ਸੀ ਰਾਮ ਸਿੰਘ ਪੁੱਤਰ ਅ, ਗੁਰਦਾਸ, ਜੋ ਜੋਤਰਾਮ ਕਲੋਨੀ ਦਾ ਰਹਿਣ ਵਾਲਾ ਹੈ। ਇਸ ਤੇ ਪਹਿਲਾਂ ਵੀ ਅ, ਤਿੰਨ ਮੁਕੱਦਮੇ ਦਰਜ ਨੇ, ਜੋ ਅ, ਜੇਲ੍ਹ ਚੋਂ ਬੇਲ ਤੇ ਆਇਆ ਹੋਇਆ ਹੈ। ਦੂਸਰਾ ਇਹ- ਇਹਨਾਂ ਦਾ ਸਾਥੀ ਜਿਹੜਾ ਅਨਮੋਲ ਸਿੰਘ, ਇਹ ਵੀ ਅ, ਫਰੀਦਕੋਟ ਦਾ ਰਹਿਣ ਵਾਲਾ ਹੈ। ਇਹਦੇ ਤੇ ਵੀ ਇੱਕ ਪਹਿਲਾਂ ਲੁੱਟ ਖੋਹ ਦਾ ਮੁਕੱਦਮਾ ਹਮ, ਸੀ ਤੇ ਇਹ ਵੀ ਬੇਲ ਤੇ ਆਇਆ ਹੈ। ਤੇ ਤੀਸਰਾ ਸਾਥੀ ਕੁਲਵੰਤ ਸਿੰਘ ਅ, ਅ, ਪ- ਵਾਸੀ ਖਾਰਾ, ਜ਼ਿਲ੍ਹਾ ਫਰੀਦਕੋਟ ਦਾ ਹੈ ਤੇ ਇਸ ਤੇ ਵੀ ਅ, ਇਸ ਤੇ ਪਹਿਲਾਂ ਵੀ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈ। ਤੇ ਦੋ ਜਿਹੜੇ ਇਹਨਾਂ ਦੇ ਹੋਰ ਨਾਲ ਸਾਥੀ ਸੀ, ਅ, ਇਹਨਾਂ ਨੂੰ ਅੱਜ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਹੈ। ਪੇਸ਼ ਕਰਕੇ ਅਸੀਂ ਰਿਮਾਂਡ ਲਿਆ ਤੇ ਰਿਮਾਂਡ ਦੌਰਾਨ ਹੁਣ ਇਸ ਤੋਂ ਸਖਤੀ ਨਾਲ ਪੁੱਛਗਿੱਛ ਕਰਾਂਗੇ ਵੀ ਇਹ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀ ਤੇ ਇਸ ਤੋਂ ਪਹਿਲਾਂ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਇਹ ਸਾਡਾ ਇੱਕ ਇਨਵੈਸਟੀਗੇਸ਼ਨ ਦਾ ਹਿੱਸਾ ਰਹੇਗਾ ਤੇ ਮੇਨ ਸਾਡਾ ਅ, ਪੁਲੀ- ਅ, ਸਾਡੀ ਫਰੀਦਕੋਟ ਪੁਲਿਸ ਦਾ ਹੈ, ਕਿਸੇ ਵੀ ਮਾੜੇ ਅਨਸਰ ਨੂੰ ਫਰੀਦਕੋਟ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਵਾਰਦਾਤ ਨੂੰ ਅੰਜਾਮ ਦੇਣ ਨਹੀਂ ਦਿੱਤਾ ਜਾਏਗਾ।